ਵੇਖੋ, ਇਹਨਾਂ ਨੇ ਕੰਮ ਹੀ ਬੜੇ ਖਿਲਾਰੇ ਪਏ ਸੀ ਪਹਿਲੀਆਂ ਸਰਕਾਰਾਂ ਨੇ, ਚਾਹੇ ਅਕਾਲੀ ਦਲ ਸੀ ਚਾਹੇ ਕਾਂਗਰਸ ਸੀ। ਸਰਕਾਰਾਂ ਨੇ ਛੱਡ ਕੇ ਕੁਝ ਨਹੀਂ ਗਈ। ਇਹ ਆਪਣੇ ਮੂੰਹੋਂ ਸਾਰੇ ਕਹਿੰਦੇ ਰਹੇ ਆ ਵੀ ਖਜ਼ਾਨਾ ਖਾਲੀ ਆ ਜੀ। ਤੇ ਜਦੋਂ ਜਦੋਂ ਵੀ ਅਸੀਂ ਕਿਸੇ ਐਮਐਲਏ ਨੂੰ ਭਾਜੀ ਵਿਧਾਨ ਸਭਾ 'ਚ ਭੇਜ ਦਿੰਦੇ ਹਾਂ, ਉਦੋਂ ਉਦੋਂ ਸਾਡੀ ਉਹ ਵਿਰੋਧਤਾ ਕਰਨੀ ਸ਼ੁਰੂ ਕਰ ਦਿੰਦਾ ਹੈ। ਵਿਚਾਰ ਪੁਨਰ ਵਿਚਾਰ ਕਰਨਾ ਚਾਹੀਦਾ ਉਹਨਾਂ ਨੂੰ, ਐਵੇਂ ਜਣੇ ਖਣੇ ਨੂੰ ਲਿਆ ਕੇ ਸਾਡੇ ਸਾਹਮਣੇ ਨਹੀਂ ਬਿਠਾਉਣਾ। ਪਰ ਜੇ ਕੋਈ ਵੇਖੋ ਜਿਹਨੇ ਕਦੀ ਇਲੈਕਸ਼ਨ 'ਚ ਕੋਈ ਭਾਗ ਲਿਆ ਜਾਂ ਸਾਡੇ ਹਲਕੇ ਦਾ ਹੀ ਨਹੀਂ, ਤਾਂ ਉਹ ਇੱਥੇ ਲਿਆ ਕੇ ਸਾਡੇ ਬਿਠਾ ਦੇਣ। ਵਿਚਾਰ ਕਰਕੇ ਚੰਗੀ ਤਰ੍ਹਾਂ ਘੋਖ ਕਰਕੇ ਵੀ ਕਿਹੜਾ ਕੈਂਡੀਡੇਟ ਚੰਗਾ ਵਾ ਤੇ ਉਹਨੂੰ ਮਤਲਬ ਇਹ ਤਰਨ ਤਾਰਨ ਦਾ ਵਿਕਾਸ ਦਾ ਮੋਹਰੀ ਬਣਾਇਆ ਜਾਵੇ। ਕੰਮ ਰਹਿੰਦੇ ਆ, ਪਾਰਟੀ ਦਾ ਹੀ ਕੋਈ ਬੰਦਾ ਚੰਗਾ ਬਣੂਗਾ ਤੇ ਫੇਰ ਹੀ ਵਿਕਾਸ ਕਰਾਇਆ ਜਾਊਗਾ।
Great Punjab TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲਜੀਤ ਸਿੰਘ ਤੇ Great Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਵੇਲੇ ਅਸੀਂ ਝਬਾਲ ਦੇ ਵਿੱਚ ਮੌਜੂਦ ਹਾਂ ਤੇ ਸਾਡੇ ਨਾਲ Monu ਚੀਮਾ ਜੀ ਮੌਜੂਦ ਨੇ, ਕਿਉਂਕਿ ਅਖਬਾਰਾਂ ਦੀ ਸੁਰਖੀ ਬਣੀ ਇੱਕ ਖਬਰ ਚਰਚਾ ਦਾ ਵਿਸ਼ਾ ਵੀ ਬਣੀ, ਕਿਉਂਕਿ ਜਿਸ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਹਲਕਾ ਤਰਨਤਾਰਨ ਦੇ ਜਿੰਨੇ ਵੀ ਐਮਐਲਏ ਬਣਦੇ ਆਏ ਸੀ ਤਾਂ ਇਸ ਏਰੀਏ ਤੋਂ ਵੱਡੀ ਸਪੋਰਟ ਲੈ ਕੇ ਐਮਐਲਏ ਬਣਦੇ ਰਹੇ ਨੇ। ਇਸ ਵਾਰ ਕਿੰਨੇ ਸਰਪੰਚ ਉਹਨਾਂ ਦੇ ਨਾਲ ਨੇ, ਕਿੰਨੇ ਪੰਚ ਉਹਨਾਂ ਦੇ ਨਾਲ ਹੈ, ਇਹ ਵੀ ਗੱਲਬਾਤ ਜ਼ਰੂਰ ਕਰਾਂਗੇ ਤੇ ਨਾਲ ਇਹ ਵੀ ਜ਼ਰੂਰ ਪੁੱਛਾਂਗੇ ਕਿ ਇਸ ਵਾਰ ਦਾਅਵੇਦਾਰੀ ਜਿਹੜੀ ਆ ਉਹਨਾਂ ਨੇ ਆਪਣੀ ਵੀ ਜਿਹੜੀ ਆ ਨਾਲ ਕਿਉਂ ਰੱਖੀ ਹੈ, ਕਿ ਕੀ ਕਾਰਨ ਜਿਹੜੇ ਰਹੇ ਨੇ। ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਦਲਜੀਤ ਜੀ, ਤੁਸੀਂ ਸਾਡੇ ਘਰ ਆਏ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਸ਼ੁਰੂਆਤ ਇੱਥੋਂ ਕਰਦੇ ਹਾਂ ਕਿ ਵੱਡੇ ਭਰਾ ਦੇ ਜਾਣ ਤੋਂ ਬਾਅਦ ਜਿਹੜੀ ਹੁਣ ਦੀ ਰਾਜਨੀਤੀ, ਹੁਣ ਸਿਆਸਤ ਕਿਵੇਂ ਵੇਖਦੇ ਹੋ? ਜਿਹੜੀਆਂ ਪਿਛਲੇ ਸਮੇਂ 'ਚ ਵੋਟਾਂ ਹੋਈਆਂ ਨੇ ਐਮਪੀ ਦੀਆਂ ਤੇ ਜਿਹੜੀ ਹੁਣ ਜਿਮਨੀ ਚੋਣ ਹੈ, ਇਸ ਤੇ Monu ਚੀਮਾ ਜੀ ਜਿਹੜੇ ਨੇ ਉਹ ਕੀ ਭਾਵਨਾਵਾਂ ਰੱਖਦੇ ਨੇ, ਇਹਨਾਂ ਨੂੰ ਕਿਵੇਂ ਵੇਖਦੇ ਨੇ? ਕਿਉਂਕਿ ਦਾਅਵੇਦਾਰ ਵੀ ਬਹੁਤ ਜ਼ਿਆਦੇ ਨੇ ਆਮ ਆਦਮੀ ਪਾਰਟੀ ਦੇ ਵੀ, ਸਾਰੀਆਂ ਹੀ ਪਾਰਟੀਆਂ ਦੇ, ਮੁਕਾਬਲਾ ਵੀ ਜਿਹੜਾ ਇੱਥੇ ਰੋਚਕ ਰਹਿਣ ਵਾਲਾ ਜੀ।
ਵੇਖੋ ਜੀ, ਪਹਿਲਾਂ ਤਾਂ ਸਾਡੇ ਹਲਕੇ ਦੇ ਵਿੱਚ ਸਰਦਾਰ ਕਸ਼ਮੀਰ ਸਿੰਘ ਜੀ ਐਮਐਲਏ, ਜੋ ਪਿਛਲੇ ਦਿਨੀ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਏ ਨੇ, ਸਾਡੇ ਤਰਨਤਾਰਨ ਨੂੰ ਬਹੁਤ ਵੱਡਾ ਘਾਟਾ ਪਿਆ ਵਾ, ਸਾਡੀ ਆਮ ਆਦਮੀ ਪਾਰਟੀ ਨੂੰ ਤੇ ਮੈਂ ਸ਼ਰਧਾ ਦੇ ਫੁੱਲ ਭੇਂਟ ਵੀ ਕਰਦਾ ਵਾਂ ਤੇ ਮੈਂ ਤੇ ਪਹਿਲਾਂ ਇਹੋ ਕੋਸ਼ਿਸ਼ ਕਰਦਾ ਹਾਂ ਵੀ ਮਤਲਬ ਯਾਰ ਇਹ ਭੋਗ ਤੋਂ ਬਾਅਦ ਇਹ ਜਿਹੜੀ ਚਰਚਾ ਚੱਲੇ, ਕਿਉਂਕਿ ਚੰਗਾ ਨਹੀਂ ਲੱਗਦਾ ਇੱਕ ਕਿਸੇ ਦੇ ਘਰੋਂ ਜੀ ਚਲੇ ਜਾਣਾ, ਕਿਉਂਕਿ ਇਹ ਸਾਰੀਆਂ ਘਟਨਾ ਮੇਰੇ ਨਾਲ ਖੁਦ ਵਾਪਰੀਆਂ।
ਜੀ। ਜੀ। ਜੀ ਜੀ।
ਪਰ ਕੁਛ ਇੱਕ ਦਿਨ ਨਿਊਜ਼ ਔਨ ਕਰਕੇ ਜਿਨ੍ਹਾਂ ਨੇ ਦਾਅਵੇਦਾਰੀ ਪੇਸ਼ ਕੀਤੀ ਤੇ ਮੈਨੂੰ ਮਹਿਸੂਸ ਹੋਇਆ ਇਹਦੇ ਵਿੱਚ ਵੀ ਨਹੀਂ ਯਾਰ, ਇੱਕ ਬੰਦਾ ਚਲੇ ਜਾਣਾ। ਵੇਖੋ, ਸਾਡੀ ਨੁਮਾਇੰਦਗੀ ਕਰਦਾ ਪਿਆ ਸੀ ਐਮਐਲਏ ਸਾਡੇ ਕਸ਼ਮੀਰ ਸਿੰਘ ਸੋਹਲ ਜੀ, ਬਹੁਤ ਵਧੀਆ ਇਨਸਾਨ ਸੀ ਔਰ ਸਭ ਤੋਂ ਵੱਡੀ ਗੱਲ ਉਹ ਇਮਾਨਦਾਰ ਸੀ ਔਰ ਭਲੇਮਾਨਸ ਸੀ।
ਜੀ। ਜੀ।
ਤੇ ਵੇਖੋ, ਸਰਕਾਰ ਸਾਡੀ ਬਣੀ ਨੂੰ ਤਿੰਨ ਸਾਲ ਹੋ ਗਏ ਸੀ, ਕੁਛ ਕੰਮ ਹੋ ਗਏ ਹੋਣਗੇ, ਕੁਛ ਨਹੀਂ ਵੀ ਹੋ ਗਏ ਹੋਣ, ਤੇ ਹਜੇ ਡੇਢ ਸਾਲ ਜਿਹੜਾ ਪਿਆ ਉਹਦੇ 'ਚ ਕੰਮ ਹੀ ਕੰਮ ਹੋਣੇ ਸੀ।
ਜੀ।
ਪਰ ਜੋ ਮੈਨੂੰ ਮਹਿਸੂਸ ਹੋਇਆ ਵੀ ਯਾਰ ਅਜੇ ਤੇ ਸਿਵਾ ਵੀ ਠੰਡਾ ਨਹੀਂ ਹੋਇਆ ਸੀ, ਕੋਈ ਲੋਕੀ ਆਪਣੇ ਸੁਰਖੀਆਂ ਦਾ ਕਾਰਨ ਬਣਨ ਕਰਕੇ ਕੋਈ ਸਾਡੀ ਪਾਰਟੀ ਦੇ ਹੋ ਗਏ ਜਾਂ ਕੋਈ ਦੂਸਰੀ ਪਾਰਟੀਆਂ ਦੇ ਹੋ ਗਏ, ਕੋਈ ਕਹਿੰਦਾ ਮੈਂ ਖਲੋਣਾ, ਕੋਈ ਕਹਿੰਦਾ ਮੈਂ ਖਲੋਣਾ।
ਤੇ ਮੈਂ ਚਲੋ ਆਪਣੀ ਜਿਹੜੀ ਜਿਹੜੀ ਗੱਲ ਆ ਲੋਕਾਂ 'ਚ ਪਹੁੰਚਾਉਣ ਵਾਸਤੇ, ਆਪਣੇ ਸਮਾਜ 'ਚ ਪਹੁੰਚਾਉਣ ਤੇ ਭੈਣ ਭਰਾਵਾਂ 'ਚ ਪਹੁੰਚਾਉਣ ਵਾਸਤੇ ਖਬਰ ਦੇ ਵਿੱਚ ਇਹ ਨਿਊਜ਼ ਦਿੱਤੀ ਸੀ ਵੀ ਵੇਖੋ, ਇੱਕ ਤੇ ਬੰਦਾ ਚਲੇ ਜਾਣਾ ਯਾਰ, ਇੱਕ ਆਪਾਂ ਗਲਤ ਇਹ ਗੱਲਾਂ ਕਹਿ ਰਹੀਏ ਵੀ ਅਸੀਂ ਖਲੋਣਾ ਅਸੀਂ ਖਲੋਣਾ, ਸਾਡਾ ਫਰਜ਼ ਬਣਦਾ ਵੀ ਵੇਖੋ ਉਸ ਪਰਿਵਾਰ ਨਾਲ ਹਮਦਰਦੀ ਕਰਨਾ।
ਜੀ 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 ਜੀ।
ਔਰ ਫਸਟ ਜਿਹੜੀ ਬਣਦੀ ਸੀ, ਜਿਹੜੀ ਉਹਨਾਂ ਦੀ ਟਿਕਟ ਬਣਦੀ ਉਸ ਪਰਿਵਾਰ ਦੀ, ਵੀ ਹਮਦਰਦੀ ਤੌਰ ਤੇ ਜਿਹੜੇ ਹੁੰਦਲ ਜੀ ਉਹਨਾਂ ਦੇ ਮਿਸਿਜ ਨੇ, ਕਸ਼ਮੀਰ ਸਿੰਘ ਸੋਹਲ ਜੀ ਦੇ ਵਾਈਫ ਨੇ, ਉਹਨਾਂ ਨੂੰ ਦਿੱਤੀ ਜਾਵੇ ਪਾਰਟੀ ਵੱਲੋਂ।
ਜੀ ਜੀ
ਮੈਂ ਪਾਰਟੀ ਨੂੰ, ਹਾਈ ਕਮਾਂਡ ਨੂੰ ਵੀ ਬੇਨਤੀ ਕਰੂੰਗਾ ਵੀ ਕੋਈ ਗੱਲ ਨਹੀਂ ਆ, ਵੇਖੋ ਮਾੜੀ ਹੋਈ ਆ ਤੇ ਡੇਢ ਸਾਲ ਦੇ ਵਿੱਚ ਕੋਈ ਵੇਖੋ ਵਿਕਾਸ ਜਿਹੜੇ ਰਹਿੰਦੇ ਉਹਨਾਂ ਨੂੰ ਪਤਾ ਵਾ ਸਾਰਾ, ਉਹ ਕਰਵਾ ਸਕਦੇ ਆ ਤੇ ਉਹਨਾਂ ਨੂੰ ਦਿੱਤੇ।
ਜੀ ਜੀ
ਤੇ ਸਾਡੇ ਜਿੰਨੇ ਵੀ ਕੋਈ ਭੈਣ ਭਰਾ ਸਾਡੇ ਪਾਰਟੀ ਦੇ, ਚਾਹੇ ਕੋਈ ਚਾਹਵਾਨ, ਚਾਹੇ ਮੈਂ ਕੋਈ ਚਾਹਵਾਨ ਆ, ਚਾਹੇ ਕੋਈ ਹੋਰ ਵੀ ਮੇਰਾ ਕੋਈ ਵੀਰ ਭਰਾ ਚਾਹਵਾਨ ਆ, ਸਾਰੇ ਉਹਦੇ ਨਾਲ ਤੁਰਨਗੇ।
ਜੀ
ਔਰ ਉਹਨਾਂ ਨੂੰ ਆਪਾਂ ਇੱਕ ਮੌਕਾ ਆਪਾਂ ਪਾਰਟੀ ਨੂੰ ਕਹਿੰਦੇ ਉਹਨਾਂ ਨੂੰ ਦਿਓ ਵੀ ਉਹਨਾਂ ਨਾਲ ਬਣਦੀ ਵੀ ਟਿਕਟ ਉਹਨਾਂ ਦੀ ਹੈ।
ਜੀ ਜੀ ਜੀ
ਇਸ ਕਰਕੇ ਮੈਂ ਇਹ ਅਖਬਾਰ ਦੇ ਵਿੱਚ ਨਿਊਜ਼ ਲਵਾਈ ਸੀ।
ਚੀਮਾ ਸਾਹਿਬ, ਦੂਸਰਾ ਨਾਮ ਤੁਸੀਂ ਜਿਹੜਾ ਆਪਣਾ ਰੱਖਿਆ, ਮੈਂ ਚਾਹਾਂਗਾ ਸਿਆਸੀ ਸਫ਼ਰ ਬਾਰੇ ਵੀ ਜ਼ਰੂਰ ਦੱਸਿਆ ਜਾਵੇ ਕਿ ਕਿਸ ਤਰੀਕੇ ਦਾ ਸਿਆਸੀ ਸਫ਼ਰ ਵੀ ਰਿਹਾ, ਕਿ ਜਿਸ ਦੇ ਕਾਰਨ ਲੋਕਾਂ ਨੂੰ ਵੀ ਪਤਾ ਲੱਗੇ ਕਿ ਜੇ ਕਿਸੇ ਨੇ ਐਮਐਲਏ ਦੀ ਟਿਕਟ ਦੀ ਦਾਅਵੇਦਾਰੀ ਪੇਸ਼ ਕਰਨੀ ਹੁੰਦੀ ਹੈ ਤਾਂ ਕਿੰਨੀ ਵੋਟ ਉਹ ਆਪ ਦੀ ਲੈ ਕੇ ਚੱਲਦਾ ਹੈ ਕਿ ਮੈਨੂੰ ਇੰਨੀ ਵੋਟ ਜਿਹੜੀ ਆ।
ਵੇਖੋ ਦਲਜੀਤ ਜੀ, ਜਿਹੜੀ ਤੇ ਰਹਿ ਗਈ ਐਮਐਲਏ ਇਲੈਕਸ਼ਨ, ਛੋਟੀ ਮੋਟੀ ਇਲੈਕਸ਼ਨ ਨਹੀਂ ਹੈ ਇੱਕ ਵੀ ਆਪਾਂ ਇੱਕ ਮੈਂ ਦੇਖੋ ਹੁਣ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆ ਤੇ ਪੈਂਤੀ ਪਿੰਡਾਂ ਦਾ ਇਲੈਕਸ਼ਨ ਮੈਂ ਲੜ ਕੇ ਜਿਹੜਾ ਵਿਨ ਜਿਹੜਾ ਵਾ, ਮਤਲਬ ਜਿਹੜਾ ਮੈਂ ਸਾਢੇ ਸੋਲਾਂ ਹਜ਼ਾਰ ਤੇ ਵਿਨ ਹੋ ਕੇ ਮੈਂ ਜਿੱਤਿਆ ਸਾਂ ਤੇ ਸਾਰੇ ਪੰਜਾਬ ਤੋਂ ਇੱਕ ਨੰਬਰ ਤੇ ਮੈਨੂੰ ਜਿਹੜਾ ਲੋਕਾਂ ਨੇ ਫਤਵਾ ਦਿੱਤਾ ਸੀ ਭੈਣ ਭਰਾਵਾਂ ਨੇ।
ਜੀ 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 ਜੀ
ਵੇਖੋ ਬੜੀ ਵੱਡੀ ਇਲੈਕਸ਼ਨ ਆ, ਇੱਕ ਸੌ ਸੱਤ ਅੱਠ ਪਿੰਡ ਆ ਸਾਡੇ ਸ਼ਹਿਰ ਵਿੱਚ ਪਾ ਕੇ।
ਜੀ
ਵੇਖੋ ਜਿੱਥੇ ਜਿੱਥੇ ਕਿਸੇ ਦਾ ਕੋਈ ਪਿਆਰ ਆ ਉੱਥੇ ਉੱਥੇ ਤੇ ਚਲੋ ਮੈਂ ਮੰਨਦਾ ਹੈਗਾ, ਪਰ ਇਹਦੇ ਵਾਸਤੇ ਸਾਨੂੰ ਮਿਹਨਤ, ਆਪਣੀ ਕਾਬਲੀਅਤ, ਅਸੀਂ ਕੀ ਕੀਤਾ, ਅਸੀਂ ਕੀ ਕਰ ਸਕਦੇ ਹਾਂ, ਉਹਦੇ ਲਈ ਬੜਾ ਸਾਨੂੰ ਜਦੋਜਹਿਦ ਕਰਨੀ ਪੈਂਦੀ ਆ ਔਰ ਇਹਦੇ ਲਈ ਸਾਨੂੰ ਟਾਈਮ ਦੇਣਾ ਪੈਂਦਾ ਵਾ ਲੋਕਾਂ ਲਈ, ਆਪਣਾ ਪਰਿਵਾਰ ਛੱਡ ਕੇ।
ਜੀ ਜੀ
ਵੇਖੋ ਇਸ ਮਤਲਬ ਇਲੈਕਸ਼ਨ ਵਾਸਤੇ ਮੇਰੇ ਭਰਾ ਦੀ ਜਾਨ ਗਈ ਆ ਤੇ ਮੈਂ ਇਸ ਤੋਂ ਵੱਡੀ ਕੀਮਤ ਕੀ ਅਦਾ ਕਰ ਸਕਦਾ ਭਾਜੀ?
ਜੀ ਜੀ
ਤੇ ਜਿਸ ਨੇ ਆਪਣਾ ਭਰਾ ਵੀ ਗਵਾ ਲਿਆ ਹੋਵੇ, ਤੇ ਅੱਜ ਮੈਂ ਆਪਣੇ ਭਰਾ ਤੋਂ ਇਕੱਲਾ ਬੈਠਾ ਹਾਂ ਔਰ ਮੈਂ ਮੈਨੂੰ ਵਾਹਿਗੁਰੂ ਦੇ ਪੂਰਨ ਵਿਸ਼ਵਾਸ ਆ ਵੀ ਉਹਦੀ ਸੀਟ ਤੇ ਦਿੱਤੀ ਤੇ ਮੈਂ ਵੀਰ ਦੀ ਸੇਵਾ ਕਰ ਰਿਹਾ, ਲੋਕਾਂ ਹਲਕੇ ਦੀ ਸਾਰੀ ਕਰ ਰਿਹਾ।
ਜੀ ਜੀ
ਤੇ ਇਹ ਸਾਡੇ ਘਰ ਦੇ ਦਰਵਾਜ਼ੇ ਖੁੱਲ੍ਹੇ ਆ ਤੇ ਮੈਂ ਇੱਕੋ ਮਨ 'ਚ ਧਈਆ ਲੈ ਕੇ ਬੈਠਾ ਵੀ ਜਿਹੜੇ ਮੇਰੇ ਭਰਾ ਦੇ ਕੋਈ ਰਹਿੰਦੇ ਕੰਮ ਸੀ, ਕਿਉਂਕਿ ਉਹ ਲੋਕਾਂ ਦਾ ਸੇਵਾਦਾਰ ਸੀ ਤੇ ਮੈਂ ਵੀ ਉਸੇ ਹੀ ਲਾਈਨ 'ਤੇ ਚੱਲਾਂ ਵੀ ਸੇਵਾਦਾਰ ਬਣ ਕੇ ਹੀ ਤਾਂ ਹੀ ਲੋਕਾਂ ਨਾਲ ਪਿਆਰ ਆਪਣਾ ਵਧੂਗਾ।
ਜੀ
ਤੇ ਜਿਹੜੀ ਰਹੀ ਗੱਲ ਐਮ ਐਲ ਏ ਦੀ, ਮੈਂ ਇੱਥੇ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਵਾਂ ਵੀ ਰਣੀਕੇ ਸਾਡੇ ਐਮ ਐਲ ਏ ਹੁੰਦੇ ਸੀ ਜਦੋਂ ਹਲਕਾ ਬੰਦੀ ਨਹੀਂ ਸੀ ਹੋਈ।
ਜੀ ਜੀ
ਵੇਖੋ ਉਹਨਾਂ ਨੂੰ ਅਸੀਂ ਦੋ ਵਾਰੀ ਐਮ ਐਲ ਏ ਬਣਾਇਆ।
ਜੀ
ਉਸ ਤੋਂ ਬਾਅਦ ਹਲਕਾ ਬੰਦੀ ਹੋਣ ਤੋਂ ਬਾਅਦ ਹਰਮੀਤ ਸਿੰਘ ਸੰਧੂ ਆਜ਼ਾਦ ਕੈਂਡੀਡੇਟ ਬਣਿਆ ਸੀ, ਉਦੋਂ ਵੀ ਅਸੀਂ ਚਾਰ ਹਜ਼ਾਰ ਦੇ ਲਾਗੇ ਵੋਟ ਤੇ ਉਹਨੂੰ ਜਿਤਾਇਆ। ਫਿਰ ਦੋ ਵਾਰੀ ਲਗਾਤਾਰ ਉਹਨੂੰ ਬਣਾਉਣ ਤੋਂ ਬਾਅਦ ਜੋ ਅਕਾਲੀ ਦਲ ਤੋਂ ਵਿੱਚ ਤੁਹਾਨੂੰ ਪਤਾ ਹੀ ਕੀ ਘਾਟਾਂ ਰਹੀਆਂ ਜਾਂ ਹਰਮੀਤ ਸਿੰਘ ਤੋਂ ਕੀ ਘਾਟਾਂ ਰਹੀਆਂ, ਉਹ ਸਾਰੇ ਸਮਾਜ ਨੂੰ ਪਤਾ, ਮੈਨੂੰ ਆਪਣੀ ਜ਼ੁਬਾਨ ਤੋਂ ਦੱਸਣ ਦੀ ਲੋੜ ਨਹੀਂ ਹੈਗੀ ਵੀ ਕੀ ਹਲਕੇ ਸਾਰੇ ਧਰ ਤੁਹਾਡੇ ਤਰਨਤਾਰਨ ਨੂੰ ਸਾਡੇ ਪਿੰਡਾਂ ਦੇ ਬਾਰੇ ਪਤਾ ਵਾ ਵੀ ਕੀ ਲੜਾਈਆਂ ਝਗੜੇ, ਕੀ ਫਸਾਦ, ਕੀ ਨਸ਼ਾ ਚੱਲਿਆ, ਉਹ ਕਿੱਥੋਂ ਚੱਲਿਆ, ਉਹ ਸਾਰਾ ਤੁਹਾਨੂੰ ਅਸੀਂ ਭਲੀ ਭਾਂਤ ਜਾਣਦੇ ਜੇ। ਉਸ ਤੋਂ ਬਾਅਦ ਡਾਕਟਰ ਆਪਾਂ ਅਗਨੀਹੋਤਰੀ ਜੀ ਜਿਹੜੇ ਸਾਡੇ, ਉਹ ਵੀ ਅੱਜ ਦੀ ਤਰੀਕ ਸਾਡੇ ਦੁਨੀਆ ਵਿੱਚ ਨਹੀਂ ਰਹੇ, ਉਹਨਾਂ ਨੂੰ ਬਣਾਇਆ ਐਮ ਐਲ ਏ। ਉਹਨਾਂ ਕੋ ਵੀ ਕੋਈ ਚੰਗਾ ਕੰਮ ਨਹੀਂ ਹੋਇਆ, ਮਤਲਬ ਕਹੀਏ ਵੀ ਕਾਂਗਰਸ ਦੇ ਟਾਈਮ 'ਤੇ ਕੋਈ ਉਹਨਾਂ ਨੇ ਨਹੀਂ, ਕਾਂਗਰਸ ਦੀ ਸਰਕਾਰ ਦੇ ਹੋਣ ਦੇ ਬਾਵਜੂਦ ਵੀ ਸਾਡੇ ਪਿੰਡਾਂ ਨੂੰ ਡਿਵੈਲਪਮੈਂਟ ਨਹੀਂ ਮਿਲੀ ਗਈ, ਨਾ ਸਾਡੇ ਪਿੰਡਾਂ ਦਾ ਕੋਈ ਵਿਕਾਸ ਹੋਇਆ ਔਰ ਲੜਾਈਆਂ ਪੜਾਈਆਂ ਕੀਤੀਆਂ। ਡਾਕਟਰ ਸਾਹਿਬ ਬਹੁਤ ਵਧੀਆ ਇਨਸਾਨ ਸੀ, ਮੈਂ ਇਹ ਨਹੀਂ ਕਹਿੰਦਾ ਵੀ ਉਹ ਮਾੜੇ ਸੀ, ਪਰ ਜਿਹੜੇ ਉਹਨਾਂ ਦੇ ਨਾਲ ਛਾਂਗੂ ਮਾਂਗੂ ਸੀ, ਕਹਿ ਸਕਦੇ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਪਤਾ ਜਿਹੜਾ ਮਰਜ਼ੀ ਗੱਡੀ ਚੜ੍ਹ ਜਾਂਦਾ ਉਹ ਕਹਿੰਦਾ ਮੈਂ ਪੀਏ ਆ, ਕੋਈ ਕਹਿੰਦਾ ਮੈਂ ਰਿਸ਼ਤੇਦਾਰ ਹੈ। ਉਹਨਾਂ ਨੇ ਜੋ ਸਾਡੇ ਹਲਕੇ ਨੂੰ ਲੁੱਟਿਆ ਕੁੱਟਿਆ, ਤਰਨਤਾਰਨ ਸ਼ਹਿਰ ਦੇ ਵਿੱਚ ਜੋ ਲੋਕਾਂ ਭੈਣ ਭਰਾਵਾਂ ਦਾ ਇਹਨਾਂ ਨਾਲ ਜਲੂਸ ਕੱਢਿਆ, ਅਤੇ ਉਹਦੇ ਵਾਸਤੇ ਬਾਅਦ 'ਚ ਅਸੀਂ ਅਗੇਂਸਟ ਜਿਹੜਾ ਵਾ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ, ਕੇਜਰੀਵਾਲ ਜੀ ਦੀ ਆਪਾਂ ਸਪੋਰਟ ਕੀਤੀ ਜੋ ਉਹਨਾਂ ਦੀਆਂ ਪਾਲਿਸੀਆਂ ਸੀ, ਅਤੇ ਬਹੁਤ ਵਧੀਆ ਸਾਡੀ ਸਰਕਾਰ ਚੱਲਣ ਡਈ ਆ, ਹਰ ਹਾਲੇ ਕੰਮ ਕਰ ਰਹੇ ਨੇ ਸਾਡੇ ਸੀ ਐਮ ਸਾਹਿਬ ਭਗਵੰਤ ਮਾਨ ਜੀ, ਕੇਜਰੀਵਾਲ ਜੀ। ਮੈਨੂੰ ਖੁਦ ਮਨੀਸ਼ ਸਿਸੋਦੀਆ ਜੀ ਨੇ ਆ ਕੇ ਜੁਆਇਨਿੰਗ ਕਰਵਾਇਆ ਸੀ ਦਿੱਲੀ ਤੋਂ।
ਜੀ ਜੀ ਪਰ ਚੀਮਾ ਸਾਹਿਬ, ਮੈਂ ਥੋੜਾ ਜਿਹਾ ਇੱਥੇ ਸਵਾਲ ਜ਼ਰੂਰ ਕਰਨਾ ਚਾਹਾਂਗਾ। ਬੇਸ਼ੱਕ ਸਾਡੇ ਤੇ ਓਨੇ ਕੰਮ ਨਹੀਂ ਹੋਏ ਲੋਕਾਂ ਦੇ ਜਿੰਨੇ ਹੋਣੇ ਚਾਹੀਦੇ ਸੀ, ਪਿੰਡਾਂ ਸਮੇਤ ਸ਼ਹਿਰ ਸਮੇਤ।
ਮੈਂ ਦੱਸਣਾ ਚਾਹੁੰਦਾ ਵਾਂ, ਦੇਖੋ ਸਰਕਾਰ ਸਾਡੀ ਫਸਟ ਟਾਈਮ ਤੇ ਬਣੀ ਸਾਡੀ ਸਰਕਾਰ, ਵੇਖੋ ਬੜੇ ਕੰਡੇ ਸੀ, ਬੜੀਆਂ ਦੁਖਦਾਈਆਂ ਹੈਗੀਆਂ ਸੀ।
ਜੀ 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 ਜੀ
ਵੇਖੋ ਆਹ ਹੁਣ ਐਡਾ ਵੱਡਾ ਜਿਹੜਾ ਵੇਖੋ ਸਾਡਾ ਪਰਚਾ ਹੋਇਆ ਤੁਹਾਡੇ ਕਮੇਟੀ ਘਰ ਦਾ, ਉਹ ਕਿੰਨੀ ਵੱਡੀ ਭ੍ਰਿਸ਼ਟਾਚਾਰੀ ਸੀ ਇਹਦੇ ਵਿੱਚ, ਇਹ ਤੇ ਤੁਹਾਨੂੰ ਤੁਸੀਂ ਵੀ ਜਾਣਦੇ ਜੀ।
ਜੀ,
ਇਹ ਮੁੱਦਾ ਜਿਹੜਾ ਮੇਰੇ ਵੱਡੇ ਵੀਰ ਸੋਨੂ ਚੀਮਾ ਜੀ ਨੇ ਚੁੱਕਿਆ। ਉਸ ਤੋਂ ਬਾਅਦ ਡਾਕਟਰ ਸਾਹਿਬ ਸੋਹਲ ਸਾਹਿਬ ਹੋਣਾਂ ਨੇ ਸੋਨੂ ਸਾਡੇ ਨੂੰ ਪੁੱਛਿਆ ਵੀ ਬੇਟਾ ਤੂੰ ਚੁੱਕੇਗਾ ਕਿ ਮੈਂ ਚੁੱਕਾਂ? ਡਾਕਟਰ ਸਾਹਿਬ ਤੁਸੀਂ ਐਮ ਐਲ ਏ ਜੇ, ਤੁਸੀਂ ਚੁੱਕ ਲਓ, ਕੋਈ ਗੱਲ ਨਹੀਂ ਹੈ।
ਜੀ
ਇਹ ਜਿਹੜਾ ਸਾਰਾ ਹੋਇਆ ਨਾ ਜਿੰਨਾ ਵੀ ਭ੍ਰਿਸ਼ਟਾਚਾਰ ਹੈ, ਭਾਜੀ ਨੇ ਮੁੱਦਾ ਚੁੱਕਿਆ ਸੀ ਅਤੇ ਭਾਜੀ ਨੇ ਵਿਜੀਲੈਂਸ ਨੂੰ ਅੱਜ ਵੀ ਦਰਖਾਸਤ ਪਈ ਉੱਥੇ।
ਜੀ
ਅਤੇ ਵੇਖੋ ਇਹਨਾਂ ਨੇ ਕੰਮ ਹੀ ਬੜੇ ਖਿਲਾਰੇ ਪਏ ਸੀ ਪਹਿਲੀਆਂ ਸਰਕਾਰਾਂ ਨੇ, ਚਾਹੇ ਅਕਾਲੀ ਦਲ ਸੀ ਚਾਹੇ ਕਾਂਗਰਸ ਸੀ, ਅਤੇ ਇੰਨਾ ਕੁ ਜ਼ਿਆਦਾ ਡਰੱਗ ਦਾ ਕੰਮ ਸੀ, ਉਹਨੂੰ ਸਾਡੀ ਸਰਕਾਰ ਨੇ ਕੰਟਰੋਲ ਕੀਤਾ।
ਜੀ ਜੀ
ਕੁਛ ਵੇਖੋ ਸਰਕਾਰਾਂ ਨੇ ਛੱਡ ਕੇ ਕੁਝ ਨਹੀਂ ਗਈ, ਇਹ ਆਪਣੇ ਮੂੰਹੋਂ ਸਾਰੇ ਕਹਿੰਦੇ ਰਹੇ ਆ ਵੀ ਖਜ਼ਾਨਾ ਖਾਲੀ ਆ ਜੀ, ਅਤੇ ਖਜ਼ਾਨੇ 'ਚ ਹੈ ਕੁਝ ਨਹੀਂ ਸੀ। ਹੁਣ ਸਾਡੀ ਸਟੇਬਲ ਹੋਈ ਸੀ, ਕੋਈ ਇਲੈਕਸ਼ਨਾਂ ਕਾਫੀ ਆ ਗਈਆਂ ਸੀ ਇਹਦੇ ਵਿੱਚ।
ਜੀ
ਹੁਣ ਜੇ ਸਾਡਾ ਕੰਮ ਚੱਲਣ ਲੱਗਾ ਤਾਂ ਚਲੋ ਮਾੜਾ ਹੋਇਆ, ਸਾਡੇ ਬਹੁਤ ਜ਼ਿਆਦਾ ਧੱਕਾ ਹੋਇਆ ਸਾਡੇ ਹਲਕੇ ਦੇ ਨਾਲ ਵੀ ਸਰਦਾਰ ਕਸ਼ਮੀਰ ਸਿੰਘ ਸੋਹਲ ਜੀ ਇੱਥੋਂ ਦੁਨੀਆ ਤੋਂ ਚਲੇ ਗਏ।
ਜੀ
ਬੜੇ ਵੱਡੇ ਜਿਹੜੇ ਹੁਣ ਫਾਟਕ ਬੱਧੇ ਆ ਵੇਖੋ ਬਣ ਰਿਹਾ ਤੁਹਾਡੇ, ਮਤਲਬ ਤੁਸੀਂ ਜਾ ਰਹੇ ਜਦੋਂ ਬਾਈਪਾਸ ਤੋਂ, ਉਹ ਜਿਹੜਾ ਉੱਪਰੋਂ ਫ ਲੰਘਣ ਲੱਗਾ ਵਾ ਜਿਹੜਾ ਪੁਲ, ਉਹ ਫਲਾਈਓਵਰ ਜਿਹੜਾ, ਉਹ ਵੀ ਸਾਡੇ ਸਾਡੀ ਸਰਕਾਰ ਦੀ ਦੇਣ ਆ, ਸਰਦਾਰ ਕਸ਼ਮੀਰ ਸਿੰਘ ਹੋਣਾ ਸਾਰਾ ਬਣਾਇਆ, ਅੰਦਰਲੇ ਦਾ ਵੀ ਕੀਤਾ ਵਾ। ਡੈਂਪ ਦਾ ਕੰਮ ਚੱਲ ਰਿਹਾ ਸੀ, ਨ- ਆਪਣਾ ਜਿਹੜਾ ਅੰਦਰ ਗੰਦਾ ਨਾਲਾ ਸੀ, ਉਹਦਾ ਜਿਹੜਾ ਕੰਪਲੀਟ ਬੰਦ ਕਰਕੇ ਉਹਦਾ ਪ੍ਰੋਜੈਕਟ ਗਿਆ ਹੋਇਆ ਵਾ।
ਜੀ
ਆਮ ਪਿੰਡਾਂ ਦੇ ਵਿੱਚ ਵੀ ਪੈਸੇ, ਇਹ ਨਹੀਂ ਵੀ ਕੰਮ ਨਹੀਂ ਹੋਏ, ਪਰ ਇਹਦੇ 'ਚ ਭ੍ਰਿਸ਼ਟਾਚਾਰ ਨਹੀਂ ਆਇਆ ਕੋਈ ਭਾਜੀ। ਇਹਦੇ 'ਚ ਇਹ ਨਹੀਂ ਹੋਇਆ ਵੀ ਸਰਦਾਰ ਕਸ਼ਮੀਰ ਸਿੰਘ ਹੋਣਾ ਨੇ ਆਪਣੇ ਘਰ ਕੋ ਪੈਸੇ ਮੰਗਾਏ ਆ।
ਜੀ
ਮੈਂ ਮੰਨਦਾ ਵੀ ਉਹ ਬੇਵਕਤ ਮੌਤ ਉਹਨਾਂ ਦੀ ਹੋ ਗਈ ਹੈ ਕੁਛ ਟਾਈਮ ਤੋਂ ਪਹਿਲਾਂ।
ਜੀ
ਜੇ ਕਿਤੇ ਡੇਢ ਸਾਲ ਬਾਅਦ ਤੁਸੀਂ ਇਹ ਕੁਐਸਚਨ ਪੁੱਟ ਕਰਦੇ ਵੀ ਕੰਮ ਕੀ ਆ, ਤਾਂ ਮੈਂ ਤੁਹਾਨੂੰ ਵਧੀਆ ਜਵਾਬ ਦਿੰਦਾ ਉਹਦਾ।
ਜੀ ਜੀ
ਪਰ ਮੈਂ ਇੱਥੇ ਤੁਹਾਨੂੰ ਕਹਿੰਦਾ ਵੀ ਮੈਨੂੰ ਜਦੋਂ ਜੁਆਇਨਿੰਗ ਕਰਾਈ ਗਈ ਸੀ ਤੇ ਮਨੀਸ਼ ਸਿਸੋਦੀਆ ਜੀ ਆਏ ਸੀ ਸਾਡੇ ਉਪ ਮੁੱਖ ਮੰਤਰੀ ਦਿੱਲੀ ਤੋਂ, ਤੇ ਅਸੀਂ ਉਦੋਂ ਪੈਂਹਠ ਸਰਪੰਚ ਲੈ ਕੇ ਆਪਣੇ ਹਲਕੇ ਦੇ ਜਿੰਨੇ ਵੀ ਪਿੰਡ ਸੀ ਤੇ ਜੁਆਇਨਿੰਗ ਕਰਵਾਈ ਸੀ, ਤੇ ਅਸੀਂ ਪੱਚੀ ਤੋਂ ਤੀਹ ਹਜ਼ਾਰ ਵੋਟ ਤੇ ਜਿਤਾਇਆ ਸੀ ਸਰਦਾਰ ਕਸ਼ਮੀਰ ਸਿੰਘ ਸੋਹਲ ਉਹਨਾਂ ਤੇ ਆਮ ਆਦਮੀ ਪਾਰਟੀ ਨੂੰ ਅਸੀਂ ਬੜੀ ਮਜ਼ਬੂਤੀ ਨਾਲ ਲੈ ਕੇ ਆਏ ਹਾਂ ਤਰਨਤਾਰਨ ਸ਼ਹਿਰ ਦੇ ਵਿੱਚ।
ਜੀ
ਉਹਦੇ ਨਾਲ ਹਵਾ ਇੰਨੀ ਚੱਲ ਗਈ ਸੀ, ਵਲਟੋਹਾ ਹਲਕਾ ਹੋਇਆ, ਚਾਹੇ ਖੇਮਕਰਨ, ਚਾਹੇ ਪੱਟੀ ਸੀ, ਚਾਹੇ ਖਡੂਰ ਸਾਹਿਬ ਸੀ, ਉਹ ਸਾਰੇ ਹੀ ਮਤਲਬ ਹਵਾ ਦੇ ਵਿੱਚ ਹੀ ਸਾਰੇ ਜਿਹੜੇ ਭੈਣ ਭਰਾ ਵੀ ਚੰਗੇ ਲੋਕ ਤੁਰ ਗਏ ਸੀ ਨਾਲ, ਸਾਰੇ ਚੰਗੇ ਲੋਕ ਆਏ ਸਾਡੀ ਪਾਰਟੀ ਤੇ ਫੇਰ ਹੀ ਸਾਡੀ ਵੇਖੋ ਪਾਰਟੀ ਕਾਮਯਾਬ ਹੋਈ ਆ।
ਜੀ ਜੀ
ਤੇ ਮੈਂ ਇੱਥੇ ਜਿਹੜਾ ਮਹਿਸੂਸ ਕੀਤਾ ਵੀ ਯਾਰ ਉਹਨਾਂ ਨੂੰ ਮਰਿਆਂ ਨੂੰ ਕੁਛ ਦਿਨ ਵੀ ਨਹੀਂ ਹੋਏ ਤੇ ਇਹਨਾਂ ਨੇ ਲਾਲਾ ਲਾਲਾ ਕਰਤੀ, ਚਾਹੇ ਸਾਡੀ ਪਾਰਟੀ ਵੱਲੋਂ ਚਾਹੇ ਕਿਸੇ ਹੋਰ ਪਾਰਟੀ ਵੱਲੋਂ, ਵੀ ਨਹੀਂ ਆਪਾਂ ਨੂੰ ਇੱਦਾਂ ਚਾਹੀਦਾ, ਇੱਕ ਬੰਦਾ ਦੁਨੀਆ 'ਚ ਉਹਨਾਂ ਨੂੰ ਹਮਦਰਦੀ ਚਾਹੀਦੀ ਆ।
ਜੀ
ਜਿਹੜੀ ਰਹੀ ਗੱਲ ਤੁਸੀਂ ਮੈਨੂੰ ਕਿਹਾ ਵੀ ਤੁਸੀਂ ਆਪਣੀ ਵੀ ਕਿਹਾ ਵਾ ਟਿਕਟ ਬਾਰੇ, ਵੇਖੋ ਜੀ ਹਰ ਇੱਕ ਨੂੰ ਅਧਿਕਾਰ ਆ।
ਜੀ ਜੀ
ਅਸੀਂ ਹਰ ਵਾਰੀ ਚਾਲੀ ਸਾਲ ਹੋ ਗਏ ਆ ਮੇਰੇ ਭਰਾ ਨੂੰ ਤੇ ਮੈਨੂੰ ਤੀਹ ਸਾਲ ਹੋ ਗਏ, ਜਦੋਂ ਮੈਂ ਪੰਦਰਾਂ ਸਾਲ ਦਾ ਸਾਂ ਜਦੋਂ ਆਪਣੇ ਭਰਾ ਨਾਲ ਸਿਆਸਤ ਦੇ ਵਿੱਚ ਨਾਲ ਕੰਮ ਕਰਨ ਲੱਗ ਪਿਆ।
ਜੀ
ਅਸੀਂ ਹਰ ਵਾਰੀ ਭਾਜੀ ਐਮ ਪੀ ਇੱਥੋਂ ਬਣਾਏ ਚਾਰ ਪੰਜ, ਐਮ ਐਲ ਏ ਬਣਾਏ ਪੰਜ ਛੇ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਬਣਾਏ, ਖੁਦ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂ ਮੈਂਬਰ ਆ, ਇੱਥੋਂ ਵੀ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾਇਆ ਸਰਦਾਰ ਨਿਰਮਲ ਸਿੰਘ ਹੁਣੀ ਜੀ।
ਜੀ ਹਾਂਜੀ
ਕੋਈ ਅਸੀਂ ਜਿਹੜਾ ਵੀ ਨਹੀਂ ਭਾਗ ਲਿਆ, ਹਰ 'ਚ ਅਸੀਂ ਪਾਰਟੀਸਪੇਟ ਕੀਤਾ, ਹਰ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਕੀਤਾ ਔਰ ਹਰ ਇੱਕ ਨੂੰ ਐਮ ਐਲ ਏ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ।
ਜੀ ਜੀ
ਤੇ ਜਦੋਂ ਜਦੋਂ ਵੀ ਅਸੀਂ ਕਿਸੇ ਐਮ ਐਲ ਏ ਨੂੰ ਭਾਜੀ ਵਿਧਾਨ ਸਭਾ 'ਚ ਭੇਜ ਦਿੰਦੇ ਹਾਂ, ਉਦੋਂ ਉਦੋਂ ਸਾਡੀ ਉਹ ਵਿਰੋਧਤਾ ਕਰਨੀ ਸ਼ੁਰੂ ਕਰ ਦਿੰਦਾ ਹੈ।
ਜੀ
ਤੇ ਉਦੋਂ ਇਹ ਕਹਿੰਦਾ ਵੀ ਕਿਤੇ ਸੋਨੂ ਚੀਮਾ ਨਾ ਆ ਜੇ, ਸੋਨੂ ਚੀਮਾ ਨਾ ਆ ਜੇ। ਚਲੋ ਅੱਜ ਦੀ ਤਰੀਕ 'ਚ ਮੇਰਾ ਭਰਾ ਨਹੀਂ ਦੁਨੀਆ 'ਤੇ ਰਿਹਾ, ਹੁਣ ਸੋਨੂ ਚੀਮਾ ਦਾ ਡਰ ਹੀ ਕੋਈ ਨਹੀਂ ਇਹਨਾਂ ਨੂੰ।
ਜੀ ਜੀ
ਮੈਂ ਇੱਥੇ ਸਾਡੇ ਹਲਕੇ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਤੇ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ। ਪਹਿਲੀ ਗੱਲ ਤੇ ਸਰਦਾਰ ਕਸ਼ਮੀਰ ਸਿੰਘ ਉਹਨਾਂ ਦੀ ਵਾਈਫ ਹੁੰਦਲ ਜੀ ਨੂੰ ਪਾਰਟੀ ਨੂੰ ਕਹਿਣਾ ਵੀ ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਜੇ ਪਾਰਟੀ ਨੇ ਵਿਚਾਰ ਪੁਨਰ ਵਿਚਾਰ ਕਰਨਾ ਚਾਹੀਦਾ ਉਹਨਾਂ ਨੂੰ, ਐਵੇਂ ਜਣੇ ਖਣੇ ਨੂੰ ਲਿਆ ਕੇ ਸਾਡੇ ਸਾਹਮਣੇ ਨਹੀਂ ਬਿਠਾਉਣਾ।
ਜੀ
ਤੇ ਮੈਂ ਮਦਦ ਨਹੀਂ ਕਰੂੰਗਾ ਉਹਨਾਂ ਦੀ, ਉਹ ਇਸ ਕਰਕੇ ਮਦਦ ਨਹੀਂ ਕਰੂੰਗਾ, ਪਾਰਟੀ ਦੀ ਮੈਂ ਮਦਦ ਕਰੂੰਗਾ ਫੁੱਲ, ਚੰਗਾ ਬੰਦਾ ਜੇ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਜੀ
ਪਰ ਜੇ ਕੋਈ ਵੇਖੋ ਜਿਹਨੇ ਕਦੀ ਇਲੈਕਸ਼ਨ 'ਚ ਕੋਈ ਭਾਗ ਲਿਆ ਜਾਂ ਸਾਡੇ ਹਲਕੇ ਦਾ ਹੀ ਨਹੀਂ ਹੈ, ਤਾਂ ਉਹ ਇੱਥੇ ਲਿਆ ਕੇ ਸਾਡੇ ਬਿਠਾ ਦੇਣ। ਅਸੀਂ ਪੰਦਰਾਂ ਤੋਂ ਵੀਹ ਹਜ਼ਾਰ ਵੋਟ ਰੱਖਦੇ ਹਾਂ ਸਾਰੇ, ਸਾਡਾ ਧੜਾ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਵੋਟ ਅੱਜ ਵੀ ਰੱਖਦਾ।
ਜੀ
ਈਵਨ ਕਿ ਅਸੀਂ ਦਸ ਤੋਂ ਬਾਰਾਂ ਸਰਪੰਚ ਬਣੇ ਹਾਂ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂ ਮੈਂਬਰ ਹਾਂ, ਮੇਰੀ ਭਾਬੀ ਜੀ ਵੀ ਸਰਪੰਚ ਨੇ, ਮੈਂ ਝਬਾਲ ਤੋਂ ਫੇਰ ਸਰਪੰਚ।
ਜੀ
ਇੱਥੇ ਸਾਡੇ ਵੇਖੋ ਹੈਗੀ ਸੀ ਰਿਜ਼ਰਵ ਸੀ ਸੀਟ, ਸਰੋਜ ਬਾਲੇ ਨਰੇਸ਼ ਜੀ ਨੇ, ਉਹਨਾਂ ਦੇ ਵਾਈਫ ਨੂੰ ਮੈਂ ਬਣਾਇਆ।
ਤੇ ਮੈਂ ਇਹ ਬੇਨਤੀ ਕਰੂੰਗਾ ਵੀ ਇੱਥੇ ਵਿਚਾਰ ਕਰਕੇ, ਚੰਗੀ ਤਰ੍ਹਾਂ ਘੋਖ ਕਰਕੇ ਵੀ ਕਿਹੜਾ ਕੈਂਡੀਡੇਟ ਚੰਗਾ ਵਾ ਤੇ ਉਹਨੂੰ ਮਤਲਬ ਇਹ ਤਰਨਤਾਰਨ ਦਾ ਵਿਕਾਸ ਦਾ ਮੋਹਰੀ ਬਣਾਇਆ ਜਾਵੇ, ਕਿਉਂਕਿ ਬੜੀ ਵੱਡੀ ਨਗਰੀ ਹੈ ਸਾਡੀ, ਗੁਰੂ ਅਰਜਨ ਦੇਵ ਜੀ ਗੁਰੂ ਪਾਤਸ਼ਾਹ ਦੀ ਨਗਰੀ ਆ। ਤੇ ਸਾਡੇ ਜੋ ਪਿਛਲੇ ਕੰਮ ਰਹਿੰਦੇ ਆ, ਪਾਰਟੀ ਦਾ ਹੀ ਕੋਈ ਬੰਦਾ ਚੰਗਾ ਬਣੂਗਾ ਤੇ ਫੇਰ ਹੀ ਵਿਕਾਸ ਕਰਾਇਆ ਜਾਊਗਾ। ਭਗਵੰਤ ਮਾਨ ਜੀ ਨੂੰ ਮੈਂ, ਕੇਜਰੀਵਾਲ ਜੀ ਨੂੰ, ਮਨ ਮਨੀਸ਼ ਸਿਸੋਦੀਆ ਨੂੰ ਬੇਨਤੀ ਕਰੂੰਗਾ ਵੀ ਇਹਦੇ ਬਾਰੇ ਜਦੋਂ ਵਿਚਾਰ ਹੋਣਾ, ਸਾਰਿਆਂ ਨੂੰ ਬੁਲਾਇਆ ਜਾਵੇ, ਚਾਹੇ ਕੋਈ ਮੈਂ ਆ, ਚਾਹੇ ਕੋਈ ਪਾਰਟੀ ਦਾ ਹੋਰ ਵੀ ਮੰਗਦਾ ਵਾ, ਉਹਨੂੰ ਬੁਲਾਇਆ ਜਾਵੇ। ਜੇ ਉਹਦਾ ਸਰਵੇ ਕਰਾ ਲੈਣਾ, ਸਾਡੇ ਤਰਨਤਾਰਨ ਹਲਕੇ ਸਰਵੇ ਕਰਾ ਦੇਣਾ ਵੀ ਕਿਹੜਾ ਕੈਂਡੀਡੇਟ ਚੰਗਾ, ਜੇ ਕਿੰਨੀ ਵੋਟ ਰੱਖਦਾ, ਕਿਹੜਾ ਜਿਤਾਉਣ ਦੇ ਕਾਬਲ ਆ, ਕਿਹੜਾ ਹਰਾ ਸਕਦਾ, ਕਿਹੜਾ ਜਿਤਾ ਸਕਦਾ।
ਜੀ ਜੀ
ਜੇ ਕੋਈ ਜਣਾ ਖਣਾ ਉੱਠ ਕੇ ਇਹ ਆਖੇ ਵੀ ਮੈਂ ਇਲੈਕਸ਼ਨ ਲੜਨੀ ਆ, ਮੈਂ ਟਿਕਟ ਲੈ ਲੈਣੀ, ਮੈਂ ਫਲਾਣਾ ਗਰੁੱਪ ਦਾ ਜਾਂ ਫਲਾਣਾ ਦਾ, ਵੇਖੋ ਇੱਥੇ ਗਰੁੱਪਾਂ ਗਰੁੱਪਾਂ ਨਾਲ ਕੋਈ ਗੱਲ ਨਹੀਂ ਚੱਲਦੀ। ਇੱਥੇ ਤੁਸੀਂ ਵੇਖਣਾ ਵੀ ਤੁਹਾਡਾ, ਤੁਸੀਂ ਚਾਲੀ ਸਾਲ ਦੀ ਮਿਹਨਤ, ਤੀਹ ਸਾਡੀ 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 ਦੋਵਾਂ ਭਰਾਵਾਂ ਦੀ, ਸਾਡੇ ਪਰਿਵਾਰ ਦੀ, ਸਾਡੇ ਯਾਰਾਂ ਦੋਸਤਾਂ ਦੀ ਤੀਹ ਚਾਲੀ ਸਾਲ ਦੀ ਮਿਹਨਤ ਹੈ।
ਜੀ
ਤੇ ਹਰ ਇੱਕ ਨੂੰ ਪਤਾ ਵੀ ਵੇਖੋ ਇੱਥੇ ਸਾਡੇ ਘਰ ਕੋਈ ਗਰੀਬ ਆ ਜੇ, ਅਮੀਰ ਆ ਜੇ, ਕਿਸੇ ਦਾ ਵੀ ਕੋਈ ਵੀ ਕੰਮ ਹੋਵੇ, ਛੋਟੇ ਤੋਂ ਲੈ ਕੇ ਵੱਡਾ ਤੱਕ, ਮੈਂ ਕੋਸ਼ਿਸ਼ ਕਰਦਾ ਵੀ ਉਹਦਾ ਕੰਮ ਹੋਵੇ, ਕੋਈ ਖਾਲੀ ਨਾ ਮੁੜੇ।
ਜੀ ਜੀ
ਤਰਨਤਾਰਨ ਸ਼ਹਿਰ ਦੇ ਬੜੇ ਕੰਮ ਹੋਣ ਵਾਲੇ ਆ, ਸਾਡੇ ਪਿੰਡਾਂ ਦੇ ਵਿਕਾਸ ਹੋਣੇ, ਬਾਰਡਰ ਬੈਲਟ ਆ ਸਾਡੀ, ਬੜਾ ਡਿਵੈਲਪਮੈਂਟ ਹੋਣ ਵਾਲੀ ਆ। ਇਹ ਤਾਂ ਹੀ ਹੋਊਗਾ ਵੀ ਜੇ ਡੇਢਾ ਡੇਢ ਸਾਲ ਆ ਕੋਈ ਚੰਗਾ ਸਾਡਾ ਨੁਮਾਇੰਦਗੀ ਕਰੇ। ਮੈਂ ਤੁਹਾਡੇ ਰਾਏ ਬੇਨਤੀ ਕਰਨੀ ਚਾਹੁੰਦਾ ਵਾਂ, ਸਾਡੇ ਉੱਪਰ ਜਿਹੜੇ ਬੈਠੇ ਆ ਲੀਡਰ, ਮੈਂ ਵੀ ਸਾਰਿਆਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਮੈਂ ਅਗਲੇ ਹਫਤੇ ਜਿਹੜਾ ਵਾ ਚੰਡੀਗੜ੍ਹ ਸਾਰਿਆਂ ਨੂੰ ਮਿਲਣ ਜਾ ਰਿਹਾ।
ਜੀ
ਮੈਂ ਇਹੋ ਬੇਨਤੀ ਕਰਨੀ ਵੀ ਪਹਿਲਾਂ ਤਾਂ ਵੇਖੋ ਕਸ਼ਮੀਰ ਸਿੰਘ ਸੋਹਲ ਦੀ ਵਾਈਫ ਨੂੰ ਦੇ ਦਿਓ, ਸਾਡੇ ਸਾਰੇ ਹੀ ਭੈਣ ਭਰਾ ਜੇ ਕੋਈ ਗੁੱਸੇ ਵੀ ਹੋਊਗਾ ਉਹਨਾਂ ਨਾਲ ਤਾਂ ਉਹਨਾਂ ਨੂੰ ਮਨਾ ਕੇ ਤਾਂ ਪਾਰਟੀ ਨਾਲ ਤੋਰਾਂਗੇ, ਮੈਂ ਵੀ ਖੁਦ ਨਾਲ ਅੱਗੇ ਲੱਗ ਕੇ ਲੱਗੂੰਗਾ ਉਹਨਾਂ ਦੇ।
ਜੀ ਜੀ
ਜੇ ਨਹੀਂ ਤੇ ਜੇ ਉਹਨਾਂ ਨੂੰ ਨਹੀਂ ਤੁਸੀਂ ਟਿਕਟ ਦੇਣੀ, ਕੋਈ ਗੁੱਸਾ ਨਹੀਂ, ਪਰ ਅਸੀਂ ਆਪਣੀ ਦਾਅਵੇਦਾਰੀ ਪੇਸ਼ ਕਰਾਂਗੇ।
ਜੀ ਤੁਸੀਂ ਆਪਦੀ ਦਾਅਵੇਦਾਰੀ ਪੇਸ਼ ਕੀਤੀ ਹੈ।
ਹਾਂ, ਬਿਲਕੁਲ ਠੋਕ ਕੇ ਕਰਾਂਗੇ ਜੀ।
ਤੇ ਜੇਕਰ ਪਾਰਟੀ ਪੈਰਾਸ਼ੂਟ ਸਿਸਟਮ ਜਿਹੜਾ ਹੈ ਉਹ ਹਰ ਪਾਰਟੀਆਂ 'ਚ ਵੱਖ-ਵੱਖ ਸਮੇਂ ਤੇ ਅਜਿਹੇ ਸਮੇਂ ਤੇ ਵੇਖਣ ਨੂੰ ਮਿਲਿਆ, ਜੇ ਤਾਰਨ ਦੇ ਵਿੱਚ ਹੀ ਵੇਖਣ ਨੂੰ ਮਿਲਦਾ ਤਾਂ ਫਿਰ ਤੁਸੀਂ ਕਿਸ ਦੀ ਸਪੋਰਟ ਕਰੋਗੇ? ਜੇ ਤੁਹਾਡੇ ਤੋਂ ਜਾਂ ਐਮ ਐਲ ਏ ਸਾਹਿਬ ਉਹਨਾਂ ਦੀ ਪਤਨੀ ਤੋਂ ਬਗੈਰ ਟਿਕਟ ਕਿਸੇ ਹੋਰ ਨੂੰ ਦਿੰਦੇ ਤੇ ਤੁਸੀਂ ਫਿਰ ਉਸ ਤੇ ਕੀ ਕਰੋਗੇ?
ਵੇਖੋ ਜੀ, ਮੈਨੂੰ ਪੂਰਨ ਉਮੀਦ ਆ ਸਾਡੇ ਸੀ ਐਮ ਸਾਹਿਬ ਤੇ ਔਰ ਕੇਜਰੀਵਾਲ ਜੀ ਤੇ ਵੀ ਪੈਰਾਸੂਟ ਨਾਲ ਲਿਆ ਕੇ ਗੱਲਾਂ ਨਹੀਂ ਬਣਨੀਆਂ।
ਜੀ
ਡੇਢ ਸਾਲ ਰਹਿ ਗਿਆ ਭਾਜੀ।
ਜੀ
ਵੇਖੋ ਇਹ ਸਾਡਾ ਫਾਈਨਲ ਮੈਚ ਬਣਨਾ ਵਾ ਹੁਣ, ਬੜੀ ਵੱਡੀ ਇਹ ਜਿਹੜੀ ਆ ਇੱਥੇ ਲੜਾਈ ਬਣਨੀ ਆ, ਸਰਕਾਰ ਖੁਦ ਆ ਕੇ ਲੜਾਈ ਲੜਨੀ ਹੈ।
ਜੀ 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 ਜੀ
ਤੇ ਜੇ ਕੋਈ ਬਾਹਰੋਂ ਲਿਆ ਕੇ ਇੱਥੇ ਕੈਂਡੀਡੇਟ ਸਾਡੇ ਲਿਆਉਣਗੇ ਤਾਂ ਸਾਰਿਆਂ ਨੇ ਆਟੋਮੈਟਿਕਲ ਸਵਾਲ ਕਰਨੇ, ਇਹਦੇ 'ਚ ਤਾਂ ਕੋਈ ਗੱਲ ਰਹਿ ਹੀ ਨਹੀਂ ਜਾਂਦੀ।
ਜੀ ਜੀ
ਤੁਸੀਂ ਵੀ ਦਲਜੀਤ ਦੀ ਸਮਝਦੇ ਜੇ ਨਾ। ਸਾਡੇ ਮੈਂ ਸੀ ਐਮ ਸਾਹਿਬ ਨੂੰ, ਸਾਡੇ ਸੁਪਰੀਮੋ ਕੇਜਰੀਵਾਲ ਜੀ ਨੂੰ ਬੇਨਤੀ ਕਰੂੰਗਾ, ਮਨੀਸ਼ ਸਿਸੋਦੀਆ ਜੀ ਨੂੰ, ਸਾਡੀ ਪਾਰਟੀ ਦੇ ਸਾਰੇ ਜਿਹੜੇ ਮੁੱਖ ਨੇ, ਵੀ ਪੈਰਾਸ਼ੂਟ ਨਾਲ ਸਾਡੇ ਨਹੀਂ ਹਲਕਾ ਅੱਜ ਤੱਕ ਕੋਈ ਕਦੀ ਕੋਈ ਚੱਲਿਆ।
ਜੀ
ਜੇ ਸਾਡੇ ਕੋਈ ਇਹੋ ਜਿਹੀ ਸਥਿਤੀ ਆਉਂਦੀ ਹੈ ਪੈਰਾਸੂਟ ਵਾਲੀ ਤੁਸੀਂ ਤੁਹਾਨੂੰ ਲਿਆਉਣ ਦੀ, ਕਿਉਂਕਿ ਜਨਤਾ ਨੂੰ ਪੁੱਛਣਾ ਵੀ ਜਨਤਾ ਇਸ ਚੀਜ਼ ਨੂੰ ਮੰਨਦੀ ਹੈ, ਕਿਉਂਕਿ ਵੇਖੋ ਅੱਜ ਤੱਕ ਤੇ ਪੈਰਾਸੂਟ ਨਾਲ ਸਾਡੇ ਕੋਈ ਗੱਲ ਨਹੀਂ ਜੇ ਬਣੀ ਕਿਸੇ ਦੀ ਵੀ।
ਜੀ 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 ਜੀ
ਤੇ ਮੈਂ ਬੇਨਤੀ ਬਾਰ-ਬਾਰ ਕਹੂੰਗਾ, ਪੂਰਨ ਵਿਚਾਰ ਵਧੀਆ ਤਰੀਕੇ ਨਾਲ ਤੁਸੀਂ ਸਰਵੇ ਕਰਾਓ, ਕਿਹੜਾ ਬੰਦਾ, ਮੈਂ ਵੀ ਹੈਗਾ ਸਰਵੇ ਦੇ ਵਿੱਚ, ਨਹੀਂ ਹੈਗਾ ਤਾਂ ਬੇਸ਼ੱਕ ਨਾ ਦਿਓ ਟਿਕਟ।
ਜੀ
ਠੀਕ ਹੈ ਜੀ। ਅਸੀਂ ਆਪਣੀ ਵੇਖੋ ਦਾਅਵੇਦਾਰੀ ਤੀਹ ਚਾਲੀ ਸਾਲ ਦੀ ਜਿਹੜੀ ਸੇਵਾ ਮੇਰੇ ਭਰਾ ਸੋਨੂ ਚੀਮੇ ਦੀ ਜਾਂ ਮੇਰੇ ਯਾਰਾਂ ਦੋਸਤਾਂ ਦੇ, ਭਾਈ ਦੇ ਯਾਰਾਂ ਦੋਸਤਾਂ ਦੀ, ਜਿੰਨੇ ਵੀ ਸਾਡੇ ਸੱਜਣ ਮਿੱਤਰ, ਉਹਨਾਂ ਦੀ ਬਦੌਲਤ ਮੈਂ ਇਹ ਗੱਲ ਕਹਿ ਰਿਹਾ ਵੀ ਵੇਖੋ ਉਹਨਾਂ ਨੇ ਮੈਨੂੰ ਕਿਹਾ ਵੀ ਐਤਕੀ ਵੋਟਾਂ ਨਹੀਂ ਅਸੀਂ ਪਾਉਣੀਆਂ, ਜਿਹਨੂੰ ਮਰਜ਼ੀ ਪਾ ਲਈ, ਅਸੀਂ ਆਪਣੇ ਆਪ ਨੂੰ ਵੋਟਾਂ ਪਾਉਣੀਆਂ ਤੇ ਅਸੀਂ ਪਾਰਟੀ ਨੂੰ ਬੇਨਤੀ ਕਰਾਂਗੇ ਵੀ ਇਸ ਗੱਲ ਤੇ ਵੀ ਵਿਚਾਰ ਜਿਹੜਾ ਕੀਤਾ ਜਾਵੇ।
ਜੀ। ਤੁਸੀਂ ਤੁਹਾਡੀ ਖਬਰ ਬੜੀ ਚਰਚਾ।
ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਵਾਂ, ਹਰਮਿੰਦਰ ਗਿੱਲ ਜੀ ਜਿਹੜੇ ਸਾਡੇ ਕਾਂਗਰਸ ਦੇ ਹੀ ਪੱਟੀ ਵਾਲੇ, ਚਾਰ ਤੋਂ ਪੰਜ ਵਾਰੀ ਹਾਰ ਗਏ ਸੀ।
ਜੀ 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 ਜੀ
ਇਹ ਗੱਲ ਇਸ ਤਰ੍ਹਾਂ ਵਾ, ਦੇਖੋ ਤੁਸੀਂ ਇਹ ਜਿਹੜਾ ਸਵਾਲ ਪੁੱਛਿਆ ਠੀਕ ਬਹੁਤ ਵਧੀਆ ਵਾ।
ਜੀ ਜੀ
ਹਰਮਿੰਦਰ ਗਿੱਲ ਜੀ ਪੰਜ ਵਾਰੀ ਇਲੈਕਸ਼ਨ ਲੜ ਕੇ ਹਾਰ ਗਏ, ਕੀ ਗੱਲ ਉਹਨਾਂ ਨੇ ਇਲੈਕਸ਼ਨ ਲੜਨੀ ਛੱਡਤੀ?
ਜੀ ਜੀ
ਕਿਸੇ ਨੂੰ ਅਧਿਕਾਰ ਕੋਈ ਨਹੀਂ। ਉਹਨਾਂ ਦਾ ਕਿੱਡਾ ਵੱਡਾ ਘਾਟਾ ਪਿਆ ਵਾ। ਵੇਖੋ ਐਮ ਐਲ ਏ ਸਾਡੇ ਇੱਥੋਂ ਚਲੇ ਜਾਣ ਨਾਲ ਉਹਨਾਂ ਦੇ ਪਰਿਵਾਰ ਨੂੰ ਕਿੱਡਾ ਵੱਡਾ ਘਾਟਾ ਪਿਆ ਵਾ।
ਜੀ
ਉਹਨਾਂ ਦਾ ਹੱਕ ਬਣਦਾ ਵਾ ਇਲੈਕਸ਼ਨ ਲੜਨਾ।
ਜੀ ਜੀ
ਇਹ ਕੋਈ ਪਹਿਲਾਂ ਹਾਰ ਗਿਆ ਜਾਂ ਨਹੀਂ ਹਾਰ ਗਿਆ ਜਾਂ ਕੌਂਸਲ ਇਲੈਕਸ਼ਨ ਹੈ, ਕਈ ਕਈ ਬੰਦੇ ਜਿਹੜੇ ਵੀਹ ਵੀਹ ਤੀਹ ਤੀਹ ਸਾਲ ਹੋ ਗਏ ਆ ਟਿਕਟ ਮੰਗਣ ਵਾਸਤੇ, ਉਹਨੇ ਸਾਰੀ ਜ਼ਿੰਦਗੀ ਚਲੇ ਜਾਂਦੀ ਆ। ਹੁਣ ਮੇਰਾ ਬ੍ਰਦਰ ਸੀ, ਉਹ ਉਹਨੇ ਦੇਖੋ ਕਿੰਨੀਆਂ ਇਲੈਕਸ਼ਨਾਂ ਫੇਸ ਕਰਕੇ ਉਹ ਸਰਪੰਚ ਬਣਦਾ ਰਿਹਾ, ਤੀਹ ਸਾਲ ਲਗਾਤਾਰ ਉਹ ਸਰਬਸੰਮਤੀ ਨਾਲ ਸਰਪੰਚ ਬਣਦਾ ਰਿਹਾ।
ਜੀ ਜੀ
ਔਰ ਜਦੋਂ ਟਾਈਮ ਆਇਆ ਸੀ ਉਦੋਂ ਦੁਨੀਆ ਤੇ ਹੈ ਨਹੀਂ, ਜ਼ਰੂਰੀ ਨਹੀਂ ਹੈ ਇਹ ਗੱਲਾਂ ਦਾ ਕੋਈ ਲੌਜਿਕ ਨਹੀਂ ਹੈਗਾ।
ਜੀ ਜੀ ਜੀ
ਮੈਂ ਤੁਹਾਨੂੰ ਆਪਣੇ ਵੇਖੋ ਤੁਸੀਂ ਮੇਰੇ ਘਰ ਬੈਠੇ ਜੇ, ਮੇਰੇ ਦਫ਼ਤਰ ਬੈਠੇ ਜੇ, ਮੈਂ ਤੁਹਾਨੂੰ ਵਿਸ਼ਵਾਸ ਦਿੰਦਾ ਗੁਰੂ ਮਹਾਰਾਜ ਤੇ ਮੈਨੂੰ ਬਾਬਾ ਜੱਲਣ ਜੀ ਦੇ ਪੂਰਨ ਵਿਸ਼ਵਾਸ ਆ ਵੀ ਜੇ ਪਾਰਟੀ ਨੇ ਸਾਨੂੰ ਟਿਕਟ ਦਿੱਤੀ ਸਾਡੇ ਪਰਿਵਾਰ ਨੂੰ ਜਾਂ ਸਾਡੇ ਧੜੇ ਨੂੰ, ਨਮੂਨੇ ਦਾ ਕੀ ਚੰਡੀਗੜ੍ਹ ਤਰਨਤਾਰਨ ਬਣਾਇਆ ਥਾ ਉਹ ਡੇਢ ਸਾਲ 'ਚ, ਜਿਹੜੀ ਕਿ ਦਸਾਂ ਸਾਲਾਂ ਦੀ ਮਿਹਨਤ ਡੇਢ ਸਾਲ ਦੇ ਵਿੱਚ ਫੱਟੇ ਚੱਕ ਦਾਂਗੇ।
ਜੀ ਜੀ ਕਿਆ ਬਾਤ ਹੈ। ਸੋ ਬਿਲਕੁਲ ਜੀ, ਸਾਡੇ ਨਾਲ Monu ਚੀਮਾ ਜੀ ਮੌਜੂਦ ਸਨ, ਜਿਨ੍ਹਾਂ ਨੇ ਆਪਣੇ ਵਿਚਾਰ ਜਿਹੜੇ ਆ ਇਸ ਜਿਮਣੀ ਚੋਣ ਪ੍ਰਤੀ ਰੱਖੇ ਨੇ ਅਤੇ ਪੋਸਟਾਂ ਪਾਉਣ ਵਾਲਿਆਂ ਨੂੰ ਵੀ ਆਪਣੀ ਹੀ ਪਾਰਟੀ ਦੇ ਕੁਝ ਵਰਕਰ ਜਿਹੜੇ ਨੇ, ਜਿਨ੍ਹਾਂ ਦੇ ਵੱਲੋਂ ਪੋਸਟਾਂ ਵਾਇਰਲ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਵੀ ਇੱਕ ਝਾੜ ਵੀ ਪਾਈ ਹੈ ਕਿ ਭੋਗ ਅੱਲੇ ਪਿਆ ਨਹੀਂ ਸੀਗਾ, ਲੇਕਿਨ ਆਪਾਂ ਜਿਹੜੀ ਰਾਜਨੀਤੀ ਹੈ ਉਹ ਪਹਿਲਾਂ ਹੀ ਇਸ ਖਾਲੀ ਸੀਟ ਤੇ ਸ਼ੁਰੂ ਕਰ ਦਿੱਤੀ, ਜਿਹੜੀ ਕਿ ਸਰਕਾਰ ਦੇ ਵੱਲੋਂ ਸੀਟ ਖਾਲੀ ਐਲਾਨੀ ਗਈ ਹੈ। ਬਾਕੀ ਤਰਨਤਾਰਨ ਦੀ ਆਵਾਮ ਕਿਸ ਨੂੰ ਜਿਹੜਾ ਉਹ ਅਗਲਾ ਐਮਐਲਏ ਬਣਾਉਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.